ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਆਪਾਂ ਅੱਜ vlog ਕਰਦੇ ਹਾਂ ਸ਼ਾਮ ਤੋਂ ਸ਼ੁਰੂ। ਛੇ ਵੱਜ ਗਏ ਨੇ, ਸਵਾ ਸਾਢੇ ਛੇ। ਆਥਣੇ ਸਬਜ਼ੀ ਵਾਲਾ ਮੁੱਦਾ ਮੇਰੇ ਉੱਤੇ ਆ ਡਿੱਗਦਾ। ਪਾਣੀ ਵਿੱਚ ਦੀ ਕੋਈ ਜਾਂਦਾ ਨਹੀਂ ਹੈਗਾ। ਅੱਗੇ ਮੰਮੀ ਦੇ ਡੇਲੀ ਲੈ ਕੇ ਆਉਂਦੀ ਸੀ ਸਬਜ਼ੀ, ਤੇ ਹੁਣ ਮੇਰੇ ਤੇ ਗੱਲ ਸਿੱਟ ਰੱਖੀ ਆ, ਪਾਣੀ ਵਿੱਚ ਦੀ ਕੋਈ ਜਾਂਦਾ ਨਹੀਂ, ਮੈਨੂੰ ਹੀ ਜਾਣਾ ਪੈਣਾ। ਦੇਖਦੇ ਹਾਂ ਕਾਹਤੇ ਜਾਈਏ, ਮੋਟਰਸਾਈਕਲ ਤੇ ਜਾਈਏ ਜਾਂ ਟਰੈਕਟਰ ਤੇ ਜਾਈਏ। ਅੱਜ ਸਾਰੇ ਦਿਨ ਦਾ ਮੀਂਹ ਪੈ ਰਿਹਾ, ਤੁਹਾਨੂੰ ਦਿਖਾਉਣੇ ਆ ਬਾਹਰ ਮੌਸਮ। ਆਹ ਦੇਖੋ, ਸਾਰੇ ਦਿਨ ਦਾ ਮੀਂਹ, ਕਣੀਆਂ ਜਿਹੀਆਂ ਪਈ ਜਾਂਦੀਆਂ ਨੇ, ਪਈ ਜਾਂਦੀਆਂ ਨੇ ਹੌਲੀ ਹੌਲੀ। ਜੀ ਲੈਣ ਲਈ ਜਾਣ ਲਈ ਕੋਈ ਤਿਆਰ ਨਹੀਂ ਰਹਿੰਦਾ। ਮੇਰੀ ਤਾਂ ਭਰਾਵੋ ਫਿਰ ਬਾਲਟੀ ਧਰੀ ਹੋਈ ਆ ਉਰੇ, ਜਦੋਂ ਪਾਣੀ ਵਿੱਚ ਦੀ ਆਉਣਾ ਇੱਥੇ ਪੈਰ ਧੋ ਕੇ ਅੰਦਰ ਵੜ ਜਾਈਦਾ। ਬਹੁਤ ਗੰਦਾ ਪਾਣੀ ਆ, ਜੇ ਦਸ ਮਿੰਟ ਨਾ ਧੋਈਏ ਤਾਂ ਖੁਰਕ ਹੋਣ ਲੱਗ ਜਾਂਦੀ ਆ। ਆਹ ਹੁਣੀ ਹਟਿਆ ਮੀਂਹ, ਦੇਖੋ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਹੋ। ਅਤੇ ਪਾਣੀ ਬਹੁਤ ਘੱਟ ਚੁੱਕਿਆ ਵੈਸੇ ਅੱਗੇ ਨਾਲੋਂ। ਬਰਮਾ ਰਾਤ ਆਪਾਂ ਤੁਹਾਨੂੰ ਦਿਖਾਇਆ ਹੀ ਸੀ, ਚਰਚਾ ਹੋਈ ਆ ਕਮੇਟੀ ਦੇ ਵਿੱਚ, ਬਹੁਤ ਮਤਲਬ ਵੀ ਗੜਬੜ ਹੋ ਗਈ ਸੀ, ਲੜਾਈ ਹੋ ਗਈ ਸੀ। ਆਪਣੇ ਸਾਰੇ ਘਰ ਸੀ ਜਿਹੜੇ ਇਕੱਠੇ ਹੋ ਕੇ ਚਲੇ ਗਏ ਸੀ। ਤੁਸੀਂ ਵੀ vlog ਦੇ ਵਿੱਚ ਇੱਕ ਕਲਿੱਪ ਦੇਖੀ ਆ। ਕੁਛ YouTube ਦੇ ਨਿਯਮ ਹੁੰਦੇ ਆ, ਆਪਾਂ ਇੱਦਾਂ ਦੀ ਕੋਈ ਦਿਖਾ ਨਹੀਂ ਸਕਦੇ, ਥੋੜ੍ਹੀ vlog ਬਣਾਇਆ ਸੀ ਉੱਥੇ ਆਪਾਂ। ਅਤੇ ਬਾਕੀ ਹੁਣ ਆਪਾਂ ਪਹਿਲਾਂ ਸਬਜ਼ੀ ਦਾ ਕਰ ਲਈਏ ਅਰੇਂਜਮੈਂਟ। ਇੱਕ ਤਾਂ ਨਾ ਮਸ਼ੀਨਰੀ ਦਾ ਬਹੁਤ ਔਖਾ ਸਾਡੇ ਸਾਰੀਆਂ ਨਾ, ਗੱਡੀ, ਮੋਟਰਸਾਈਕਲ, ਟਰੈਕਟਰ, ਸਾਰੀ ਮਸ਼ੀਨਰੀ ਨਾ ਸਾਡੀ ਗਲੀ ਜਾਂਦੀ ਆ ਬਾਹਰ, ਇਹਦੀ ਬਹੁਤ ਪ੍ਰੋਬਲਮ ਆ। ਸਾਰੀਆਂ ਚੀਜ਼ਾਂ ਨੂੰ ਕੋਈ ਨਾ ਕੋਈ ਦਿੱਕਤ ਆ ਰਹੀ ਹੈਗੀ। ਇਹਦੇ ਲੈਦਰ ਜਿਹੜੇ ਹੁੰਦੇ ਆ ਗੱਡੀ ਦੇ, ਉਹਨੂੰ ਜਰ ਲੱਗ ਗਈ। ਇਹਦੇ ਵੀ ਆਪਣੇ ਲੈਦਰ ਹੁੰਦੇ ਆ ਜਿਹੜੇ ਬਾਹਲੇ ਨਾਲ ਜੇ ਲੱਗਦੇ ਆ, ਜਦੋਂ ਸਟਾਰਟ ਕਰਦੇ ਆ ਜਾਂ ਤੋਰਦੇ ਆ, ਤੁਰਦਾ ਨਹੀਂ ਹੈਗਾ ਟਰੈਕਟਰ, ਐਂ ਲੱਗਦਾ ਵੀ ਕੋਈ ਚੀਜ਼ ਤੋੜੂਗਾ। ਉੱਧਰੋਂ ਮੋਟਰਸਾਈਕਲ, ਇਹਦਾ ਵੀ ਇੰਜਣ ਕੋਲੋਂ ਥੋੜ੍ਹਾ ਥੋੜ੍ਹਾ ਜਰਨ ਲੱਗ ਗਿਆ ਥਾਂ। ਦੇਖੋ ਤੁਸੀਂ ਪਾਣੀ ਨਾਲ ਆਹ ਚੀਜ਼ ਜ ਜਰਨ ਲੱਗ ਗਈ ਪਾਣੀ 'ਚ। ਨਵਾਂ ਮੋਟਰਸਾਈਕਲ ਸੀ ਆਪਣਾ, ਸਰਦਾ ਹੈ ਨਹੀਂ ਹੁਣ ਕੱਢੇ ਬਿਨਾਂ। ਕਰਿਆ ਹੈ ਨਾ, ਕਿਹੜੇ ਪਿੰਡ ਤੋਂ ਤੁਸੀਂ, ਕਿੰਨਾ ਕੁ ਮੀਂਹ ਮੂੰਹ ਦਾ ਕੀ ਮਾਹੌਲ ਆ ਤੁਹਾਡੇ। ਅਤੇ ਆਪਣੀ ਤਾਂ ਅਪਡੇਟ ਤੁਹਾਨੂੰ ਮਿਲਦੀ ਰਹਿੰਦੀ ਆ ਡੇਲੀ। ਓਕੇ ਜੀ, ਹੁਣ ਆਪਾਂ ਸਬਜ਼ੀ ਦਾ ਕਰ ਲਈ ਅਰੇਂਜਮੈਂਟ, ਫੇਰ ਮਿਲਦੇ ਆ। ਸਬਜ਼ੀ ਲੈਣਾ ਯਾਰ, ਮੈਂ ਚੱਲਦਾ ਫਿਰ। ਹੋਰ ਤਾਂ ਨਹੀਂ ਲਿਆਉਣਾ ਕੁਛ? ਜੈਮ ਜੀ ਲਿਆਉਣੀ ਆ? ਉਹ ਬ੍ਰੈਡ ਜੀ ਦੀ ਐਕਸਪਾਇਰੀ ਤਾਂ ਨਹੀਂ ਲੰਘੀ
ਹੋ ਗਈ।
ਹੈਂ?
ਇੱਕ ਦਿਨ ਦੀ ਸੀ, ਇੱਕ ਦਿਨ ਦੀ ਹੋਈ ਸੀ।
ਅੱਛਾ, ਫਿਰ ਹੁਣ ਚੱਲ ਸਬਜ਼ੀ ਲਿਆਈਏ ਮਿੱਤਰੋ, ਆਪਾਂ ਸਬਜ਼ੀ ਲੈ ਕੇ ਆਉਣੇ ਆਪਾਂ ਮੋਟਰਸਾਈਕਲ ਤੇ। ਪੜਾਇਆ ਹੈਗਾ ਇੱਥੇ ਕੋਈ ਮੋਟਰਸਾਈਕਲ ਤੇ ਮਾਰਨ ਨੂੰ?
ਆਹ ਲੈ ਲੈ ਇੱਥੇ ਮੇਰੇ ਵਾਲਾ ਥੋੜੀ।
ਲਓ ਜੀ, ਆਪਾਂ ਜਾ ਰਹੇ ਹਾਂ ਸਬਜ਼ੀ ਲੈਣ ਹੁਣ, ਤੇ ਤੁਹਾਨੂੰ ਦਿਖਾਉਣੇ ਆ ਬਾਹਰ ਦੇ ਹਾਲਾਤ ਵੀ ਦਿਖਾਉਣੇ ਆ ਤੁਹਾਨੂੰ ਕਿੱਦਾਂ ਦੇ ਆ, ਕਿੰਨਾ ਕਾ। ਦੇਖਿਓ ਚਾਕੋ ਮੋਟਰਸਾਈਕਲ ਕਿੱਦਾਂ ਜਾਊਗਾ ਇਹਦੇ ਵਿੱਚ ਦੀ, ਤੁਰ ਨਹੀਂ ਰਿਹਾ ਪਾਣੀ ਨਾਲ ਸਮਾਰ ਕੇ, ਬਾਹਲਾ ਪਾਣੀ ਆ, ਰੇਸ ਰੱਖਣੀ ਪੈਣੀ ਆ। ਕੈਮਰਾ ਤਾਂ ਬੰਦ ਹੀ ਕਰਨਾ ਪਊਣਾ ਇੱਕ ਵਾਰੀ, ਮੈਨੂੰ ਐਂ ਡਰ ਲੱਗਦਾ ਵੀ ਫੋਨ ਨਾ ਆਪਣਾ ਡਿੱਗ ਪਏ ਇਹਦੇ ਵਿੱਚ, ਪਾਣੀ ਦੇ ਵਿੱਚ। ਤੇ ਦੇਖੋ ਉਹ ਖੜਿਆ ਉੱਧਰ ਟਰੈਕਟਰ ਬਰਮਾ ਲੱਗਿਆ ਹੋਇਆ, ਉਹਦੇ ਮੂਹਰੇ ਅੜ ਜਾਂਦੇ ਆ ਲਿਫਾਫੇ, ਲਿਫਾਫੇ ਕੱਢੀ ਜਾਂਦੇ ਆ ਸ਼ਾਇਦ ਹੁਣ। ਆਹ ਦੇਖੋ ਕਿੰਨਾ ਹਾਲਾਤ ਆ। ਬਾਕੀ ਤੁਹਾਨੂੰ ਉੱਧਰ ਚੱਲ ਕੇ ਦਿਖਾਉਣੇ ਆ ਬਾਜ਼ਾਰ ਕੰਨੀ ਆਪਾਂ।
ਆਹ ਦੇਖੋ ਮਿੱਤਰੋ ਇੱਧਰ ਹਾਲਾਤ, ਉਹ ਉੱਥੋਂ ਲੈ ਕੇ ਆਪਣੇ ਘਰ ਤੱਕ ਪਾਣੀ ਆ, ਇੱਥੋਂ ਲੈ ਕੇ ਆ ਬਾਜ਼ਾਰ ਦੇ, ਆਹ ਬਾਜ਼ਾਰ ਆ ਗਿਆ, ਇੱਥੋਂ ਲੈ ਕੇ ਆਪਣੇ ਘਰ ਤੱਕ ਪਾਣੀ ਆ। ਹੁਣ ਸਬਜ਼ੀ ਲੈਤੀ ਆਪਾਂ ਅਰਬੀ
ਇਹ ਜਾਊਗੀ ਗਾੜ ਗਾੜ।
ਤੇ ਇੱਕ ਆਲੂ ਪਾਤੇ। ਆਲੂ ਆਪਣੇ ਉਧਰ ਹੀ ਦੇ ਆਇਆ ਕਰੋ ਕਿਹੜਾ ਇੱਕ ਆਪਣੇ ਘਰਾਂ ਕੰਨੀ।
ਉਧਰ ਕਿਵੇਂ ਜਾਈਏ?
ਹੋਰ ਹੁਣ
ਜਿਆਦਾ ਕਿਸ਼ਤੀਆਂ ਕੁਸ਼ਤੀਆਂ ਰੱਖੋ, ਕਿਸ਼ਤੀਆਂ 'ਚ ਵਗ ਜਾ ਕਰਾਂਗੇ।
ਪੰਜ ਦਸ ਰੁਪਏ ਲੈ ਲਿਆ ਕਰੋ ਵੱਧ ਯਾਰ,
ਉਸ ਤੋਂ ਬਾਅਦ ਬਿਮਾਰ ਹੋ ਜਾਂਗੇ ਜਿੰਨਾ ਤੁਸੀਂ ਤੁਸੀਂ
ਪੰਜ ਦਸ ਰੁਪਏ ਵੱਧ ਹੀ ਲੈ ਲਿਆ ਕਰੋ।
ਓਏ ਉਹਨੇ ਬਿਮਾਰ ਹੋ ਜਾਂਗੇ। ਗਾਰ ਤਾਂ ਕਿੱਡੀ ਕਿੱਡੀ ਚੜੀ ਪਈ ਆ।
ਅਸੀਂ ਅਸੀਂ ਤਾਂ ਹੁੰਦੇ ਨਹੀਂ ਬਿਮਾਰ ਓਏ।
ਬਿਮਾਰ ਭਰਾਵਾ ਹੁਣ ਇਹ ਪਾਣੀ ਸੁੱਕਣ ਦੇ ਲੱਗੂ ਪਤਾ।
ਹੈਂ,
ਪਾਣੀ ਸੁੱਕਣ ਤੋਂ ਬਾਅਦ
ਦੇਖੋ ਬਾਜ਼ਾਰ ਦੇ ਹਾਲਾਤ ਆਪਣੇ ਦੇ। ਕੱਦੂ ਤੋਰੀਆਂ ਦੇ ਵੀ ਰੇਟ ਚੱਕ ਰੱਖੇ ਨੇ ਮਿੱਤਰੋ, ਸੌ ਰੁਪਏ ਕਿਲੋ ਕਰੇ ਪਏ ਆ ਕੱਦੂ।
ਵਧੀਆ ਇਹ ਕੁਛ ਨਹੀਂ ਆਇਆ।
ਆਰ ਕੇ ਅਰਬੀ ਲੈ ਲਈ ਆਪਾਂ ਤਾਂ। ਚਲੋ ਹੁਣ ਮਿਲਦੇ ਆ ਘਰੇ। ਲਓ ਜੀ, ਦੇਖ ਲਏ ਤੁਸੀਂ ਬਾਜ਼ਾਰ ਦੇ ਹਾਲਾਤ। ਆਪਾਂ ਬਾਜ਼ਾਰ ਜਾ ਕੇ ਆਏ ਹਾਂ। ਹੁਣ ਸੌ ਰੁਪਏ ਸਬਜ਼ੀ, ਤੋਰੀ ਕੱਦੂ ਸੌ ਰੁਪਏ ਕਿਲੋ ਕਰਿਆ ਪਿਆ ਹੈਗਾ, ਦੇਖ ਲਓ। ਅਤੇ ਬਾਕੀ ਹੁਣ ਆਪਾਂ ਅਰਬੀ ਲੈ ਕੇ ਆਏ ਹਾਂ, ਇੱਕ ਆਲੂ ਲੈ ਕੇ ਆਏ ਹਾਂ। ਪੀਤੂ ਆਲੂ ਦੀ ਸਬਜ਼ੀ ਕੋਈ ਵੀ ਆ ਉਹ ਖਾ ਲੈਂਦੀ ਆ, ਬਾਕੀ ਸਬਜ਼ੀ ਬਹੁਤ ਘੱਟ ਖਾਂਦੀ ਆ ਉਹ। ਅਤੇ ਆਲੂ ਆਪਾਂ ਚਲੋ ਇਕੱਲੇ ਆਲੂ ਬਣਾ ਦਾਂਗੇ ਉਹਨਾਂ ਨੂੰ, ਜੇ ਕੱਲ੍ਹ ਨੂੰ ਮਟਰ ਮੁਟਰ ਲੈ ਆਵਾਂਗੇ, ਕੱਲ੍ਹ ਨੂੰ ਬਣਾ ਲਾਂਗੇ। ਅਤੇ ਬਾਕੀ ਪਾਣੀ ਦੇ ਹਾਲਾਤ ਤੁਹਾਨੂੰ ਮੋਟਰਸਾਈਕਲ ਚੱਲਦੇ ਅਤੇ ਮੋ ਮੋਬਾਇਲ ਫੜਿਆ ਨਹੀਂ ਜਾਂਦਾ, ਉਸ ਕਰਕੇ ਪਾਣੀ ਦੀ ਦਿੱਕਤ ਆ ਜਾਂਦੀ ਹੈ। ਕਈ ਵਾਰ ਡਿੱਗ ਪੈਂਦੇ ਆ, ਟੋਏ ਬਹੁਤ ਵੱਡੇ ਵੱਡੇ ਨੇ ਅਤੇ ਮੋਟਰਸਾਈਕਲ ਵੀ ਬਹੁਤ ਸਲੋਅ ਆਉਣਾ ਪੈਂਦਾ ਅਤੇ ਸਾਰਾ ਸਲੈਂਸਰ ਡੁੱਬ ਜਾਂਦਾ ਪਾਣੀ ਦੇ ਵਿੱਚ। ਅਤੇ ਹੁਣ ਇਹ ਸਬਜ਼ੀ ਕੱਟਣ ਲੱਗਦੇ ਆ ਅਤੇ ਅਰਬੀ ਸਵਾਦ ਬਣਦੀ ਹੈ ਨਾ ਕਿ ਨਹੀਂ? ਬਾਕੀ ਆਹ ਦੇਖੋ ਮਿੱਤਰੋ, ਅਰਬੀ ਲਿਆਂਦੀ ਆਪਾਂ ਅਤੇ ਹੂੰ ਹੂੰ ਤੇ ਮੋਟਰਸਾਈਕਲ ਵੀ ਸਾਰਾ ਡੁੱਬ ਜਾਂਦਾ ਪਾਣੀ ਦੇ ਵਿੱਚ।
ਬਾਕੀ ਦੇਖੋ ਜੀ।
ਆਹ ਦੇਖੋ ਪੀਤੂ ਸਿੱਕੇ
ਇੰਨਾ ਡੁੱਬਦਾ ਮੋਟਰਸਾਈਕਲ।
ਹੈਂ।
ਇੰਨਾ ਬਹੁਤ ਜ਼ਿਆਦਾ ਦੁੱਖ।
ਤੇ ਬਾਕੀ ਤੁਸੀਂ ਪਾਣੀ ਦੇ ਹਾਲਾਤ ਦੇਖ ਹੀ ਲਏ ਬਾਹਰ ਦੇ, ਬਹੁਤ ਡੂੰਘਾ ਪਾਣੀ ਆ। ਮੋਟਰਸਾਈਕਲ ਦਾ ਸਾਰਾ ਇੰਜਨ ਉਂਜਨ ਇੱਥੇ ਤੱਕ ਪਾਣੀ ਆਉਂਦਾ ਇਹਦੇ ਮਿੱਤਰੋ। ਆਹ ਦੇਖੋ ਨਿਸ਼ਾਨੀ ਇਹਦਾ, ਮੋਟਰਸਾਈਕਲ ਨਵਾਂ ਕਰਕੇ ਲੰਘ ਜਾਂਦਾ, ਨਹੀਂ ਤਾਂ ਕੋਈ ਆਉਂਦਾ ਨਹੀਂ, ਇੱਧਰ ਰਸਤਾ ਬੰਦ ਕਰਿਆ ਹੋਇਆ। ਅਤੇ ਬਾਕੀ ਤੁਹਾਨੂੰ ਇੱਧਰ ਦੱਸਿਆ ਵੀ ਹੋਇਆ, ਜਿਹੜਾ ਆਪਣਾ ਘਰ ਦਾ ਏਰੀਆ ਗਾ, ਇੱਧਰ ਪਾਣੀ ਥੋੜ੍ਹਾ ਜਿਹਾ ਫਰਕ ਹੈ, ਉੱਧਰ ਜ਼ਿਆਦਾ ਡੂੰਘਾ ਗਾ। ਬਾਕੀ ਤੁਹਾਨੂੰ ਹੁਣ ਚੱਲ ਕੇ ਦਿਖਾਉਣੇ ਆ ਬਾਹਰ ਆਪਾਂ ਹੋਰ ਕੀ ਹਾਲਾਤ ਨੇ। ਅਤੇ ਪੈਰ ਤਾਂ ਵੈਸੇ ਧੋ ਲਏ ਸੀ ਆਪਾਂ ਇੱਕ ਵਾਰੀ, ਤਾਂ ਦੁਬਾਰੇ ਧੋ ਲਾਂਗੇ ਹੁਣ, ਹੋਰ ਕੀ ਆ। ਦੁਕਾਨਾਂ ਵਾਲੇ ਵਿਚਾਰੇ ਐਂ ਵਧਾ ਕੇ ਮੁੜ ਜਾਂਦੇ ਨੇ, ਬੈਠੇ ਰਹਿੰਦੇ ਨੇ ਘਰੇ, ਟਾਈਮ ਪਾਸ ਨਹੀਂ ਹੁੰਦਾ, ਸਾਰੇ ਆਪਣੇ ਇੱਦਾਂ ਹੀ ਚੱਲਦਾ ਰਹਿੰਦਾ ਕੰਮ, ਬਹਿ ਕੇ ਮੁੜ ਜਾਂਦੇ ਨੇ, ਕੰਮ ਧੰਦਾ ਕੀ ਕਰਨ ਵਿਚਾਰੇ ਹੈ ਨਾ। ਇੱਧਰ ਦੇਖੋ ਟਰੈਕਟਰ ਹੁਣ ਉੱਥੇ ਲਿਫਾਫੇ ਲੱਗ ਗਏ ਸੀਗੇ, ਦੁਬਾਰੇ ਚਲਾਇਆ ਹੁਣ। ਦੇਖੋ ਕਾਲਾ ਕਾਲਾ ਗੰਦਾ ਗੰਦਾ ਪਾਣੀ ਟੋਭੇ ਦਾ ਸਾਰਾ ਵਿੱਚ ਮਿਕਸ ਹੋਇਆ ਪਿਆ। ਆਪਣੇ ਵੀ ਆ ਸਾਰੇ ਮੈਟ ਮੂਟ ਜੇ ਸਾਰੇ ਆਹ ਪਾਟ ਗਈ, ਆਹ ਦੇਖੋ ਫਲੈਕਸ ਸਾਰੀ ਪਾਟ ਗਈ। ਹੈਂ, ਤੇ ਟੋਬਾ ਦੇਖੋ ਤੁਸੀਂ, ਆਹ ਟੋਬਾ ਗਾ। ਆ ਬਰਮੇ ਦੇ ਮੂਹਰੇ ਨਾ ਉਹ ਲੱਗ ਜਾਂਦੇ ਹੈਗੇ ਕਾਗਜ਼, ਲਿਫਾਫੇ ਲਫੂਫੇ ਲੱਗ ਜਾਂਦੇ ਆ, ਉਹਦੇ ਕਰਕੇ ਦਿੱਕਤ ਆ ਜਾਂਦੀ ਹੁੰਦੀ ਆ। ਇਹਦੇ ਵਿੱਚ ਇੱਥੇ ਤਲਕਣ ਹੋਈ ਪਈ ਆ, ਦੇਖੋ ਪਾਣੀ ਇੰਨਾ ਘੱਟ ਗਿਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ। ਆ ਚਾਚੇ ਹੋਰੇ ਖੜੇ ਆ ਬਾਹਰ। ਹਾਂ ਲਓ ਵੀ ਮਿੱਤਰੋ, ਉਹਦੇ ਨਾਲ ਜਿਹੜਾ ਬਰਮਾ ਗਾ, ਉਹਦੇ ਮੂਹਰੇ ਜਿਹੜੀ ਪਾਇਪ ਆ ਜਿਹੜੀ ਪਾਣੀ ਖਿੱਚਦੀ ਹੈ, ਉਹਦੇ ਮੂਹਰੇ ਮੱਛਰਦਾਨੀ ਜਾਂ ਡਾਹਣੀਆਂ ਡੂਹਣੀਆਂ ਲਾਉਣੀਆਂ ਪੈਣਗੀਆਂ। ਲਿਫਾਫੇ ਅੜ ਜਾਂਦੇ ਆ, ਫਿਰ ਬੰਦ ਕਰਨਾ ਪੈਂਦਾ। ਚੱਲ ਕੇ ਦੇਖ ਕੇ ਆਉਣੇ ਆ ਵੀ ਕੀ ਬਣਦਾ, ਕੀ ਪ੍ਰੋਬਲਮ ਆਉਂਦੀ ਆ। ਨਹੀਂ ਫਿਰ ਮੱਛਰਦਾਨੀ ਦਾ ਟੋਟਾ ਜਿਹਾ ਭਾਲ ਕੇ ਉਹ ਲਾਉਣਾ ਪਊਗਾ ਮੂਹਰੇ ਲਿਫਾਫੇ ਜਾਣ ਤੋਂ। ਆਹ ਦੇਖੋ ਡਾਹਣੀਆਂ ਵੱਢ ਰਿਹਾ ਮੁੰਡਾ, ਇਹ ਵੀ ਕਮੇਟੀ ਦਾ ਬੰਦਾ। ਦੇਖੋ ਪਾਣੀ, ਤੇ ਦੇਖਦੇ ਆ ਟਰੈਕਟਰ ਕੋਲੇ ਚੱਲ ਕੇ ਦਿਖਾਉਣੇ ਤੁਹਾਨੂੰ। ਆਹ ਦੇਖੋ ਘਰ, ਉਹ ਉੱਥੇ ਆਪਣਾ ਘਰ ਕਿੰਨੀ ਦੂਰ ਆ। ਬਹੁਤ ਬੁਰਾ ਹਾਲ ਆ। ਉਹ ਪ੍ਰੈਸ਼ਰ ਨਾਲ ਜਦੋਂ ਖਿੱਚਦਾ ਨਾ ਲਿਫਾਫੇ ਦੂਰੋਂ ਖਿੱਚ ਲੈਂਦਾ ਪਾਈਪ ਜਿਹੜਾ ਹੁੰਦਾ, ਉਹਦੇ ਕਰਕੇ ਦਿੱਕਤ ਆ ਜਾਂਦੀ ਆ। ਆਹ ਦੇਖੋ ਆਹ ਰੇੜੇ ਕੱਦੇ ਦੇ ਵਿੱਚ ਇਹਨਾਂ ਦੇ ਗਰੀਬਾਂ ਦੇ ਵਿਚਾਰਿਆਂ ਦੇ ਪਾਣੀ 'ਚ ਖੜੇ ਨੇ ਕੱਦੇ ਦੇ। ਉਹ ਦੇਖੋ ਕਾਲੀ ਮਾਤਾ ਮੰਦਿਰ ਦਾ ਕੀ ਹਾਲ ਆ ਪਾਣੀ। ਇਹਦੇ ਹੁਣੀ ਬੰਦਾ ਕੋਈ ਮੱਥਾ ਟੇਕਣ ਆਏ ਸੀਗੇ ਵਿਚਾਰੇ, ਉਹਨਾਂ ਦਾ ਮੋਟਰਸਾਈਕਲ ਖੜ ਗਿਆ ਉਰੇ, ਤੁਰ ਕੇ ਲੈ ਕੇ ਗਏ ਨੇ। ਆਹ ਦੇਖ ਲਓ ਆਹ ਬੰਦਾ ਕਿੱਥੇ ਪਿਆ ਵਿਚਾਰਾ ਇੱਥੇ। ਆਹ ਜਗ੍ਹਾ ਬਣਾ ਰਿਹਾ ਸੀ, ਇਹਦੀ ਸਾਰੀ ਬਰੇਤੀ ਖੁਰ ਗਈ ਵਿਚਾਰੇ ਦੀ। ਇਹਦੇ ਕੰਡੇ ਕੁੰਡੇ ਨਾ ਹੋਣ ਓਏ। ਚੱਲ ਕੇ ਤੇ ਤੁਹਾਨੂੰ ਟਰੈਕਟਰ ਕੋਲੇ ਚੱਲ ਕੇ ਦਿਖਾਉਣੇ ਆ। ਆਹ ਦੇਖਾ ਗੁਰਦੁਆਰਾ ਸਾਹਿਬ ਆ ਆਪਣੇ ਨਾਮਦੇਵ, ਇਹ ਵੀ ਸਾਰਾ ਪਾਣੀ ਨਾਲ ਭਰਿਆ ਪਿਆ ਅੰਦਰ। ਆਹ ਦੇਖੋ ਜੀ, ਆਹ ਚੱਲ ਰਿਹਾ ਗਾ ਬਰਮਾ ਆਪਣੇ ਘਰ ਕੋਲੇ, ਜਿਹੜਾ ਆਪਣਾ ਘਰ ਉਹ ਉੱਥੇ ਰਹਿ ਗਿਆ। ਤੁਹਾਨੂੰ ਦਿਖਾਇਆ ਸੀ ਨਾ ਵੀ ਟਰੈਕਟਰ ਚੱਲੀ ਜਾਂਦਾ ਇੱਥੇ ਬਰਮੇ ਵਾਲਾ। ਇਹਨੂੰ ਲਿਫਾਫਿਆਂ ਦੀ ਪ੍ਰੋਬਲਮ ਆਉਂਦੀ ਸੀ, ਹੁਣ ਆਹ ਮੋੜੀਆਂ ਲਾ ਮੋੜੀਆਂ ਲਾ ਰਹੇ ਨੇ। ਆਹ ਦੇਖੋ ਇੱਥੇ ਲਿਫਾਫੇ ਆ ਕੇ ਫਸ ਜਾਂਦੇ ਨੇ, ਜਿਹੜੇ ਆਹ ਲਿਫਾਫੇ ਨੇ ਨਾ ਇਹ ਫਸ ਜਾਂਦੇ ਨੇ ਆ ਕੇ, ਇਹਨਾਂ ਕਰਕੇ ਦਿੱਕਤ ਆ ਜਾਂਦੀ ਹੈਗੀ। ਹੁਣ ਮੋੜੀਆਂ ਲਾ ਰਹੇ ਨੇ ਇਹ ਵੱਢ ਕੇ, ਇੱਥੇ ਹੀ ਸੌਂਦੇ ਨੇ ਦੋ ਬੰਦੇ ਇਹ। ਤੇ ਪਾਣੀ ਜਾ ਰਿਹਾ ਬਹੁਤ ਜ਼ਿਆਦਾ। ਆਹ ਹੁਣ ਪਾਈਪ ਮੋਟਾ ਵਾਲਾ, ਇਹਦੇ ਕਰਕੇ ਥੋੜ੍ਹਾ ਥੋੜ੍ਹਾ ਵਾਪਸ ਵੀ ਆ ਜਾਂਦਾ। ਰਸਤਾ ਬੰਦ ਕਰਿਆ ਹੋਇਆ ਇੱਧਰ ਦੇਖੋ ਸਾਰਾ ਰੋਡ ਇਹ। ਆਹ ਕਮ ਆਹ ਵਾਹਣ ਗੁਰਦੁਆਰਾ ਸਾਹਿਬ ਦਾ ਹੈਗਾ ਕੰਮ ਆਹ, ਇਹ ਠੇਕੇ 'ਤੇ ਦਿੰਦੇ ਹੁੰਦੇ ਆ ਗੁਰਦੁਆਰੇ ਵਾਲੇ। ਬਾਕੀ ਆਹ ਦੇਖੋ ਮੱਕੀ ਲੱਗੀ ਹੋਈ ਹੈ ਤੇ ਚਰੀ ਸਾਰੀ ਡੁੱਬ ਗਈ ਇਹ ਵੀ। ਤੇ ਦੇਖੋ ਤੁਸੀਂ ਬਾਹਰ ਦੇ ਹਾਲਾਤ ਆਪਣੇ ਘਰ ਦੇ। ਉਹ ਆਪਣਾ ਘਰ ਆ ਉੱਥੇ, ਉਹ ਉੱਥੇ ਘਰ ਆਪਣਾ। ਹਨੇਰਾ ਹੋ ਚੁੱਕਿਆ ਤੇ ਹੁਣ ਆਪਾਂ ਦੇਖਣ ਆਏ ਸੀ ਇੱਥੇ ਵੀ ਟਰੈਕਟਰ ਚੱਲ ਰਿਹਾ, ਟਰੈਕਟਰ ਚੱਲ ਰਿਹਾ ਹੁਣ ਰਾਤ ਨੂੰ ਵੀ ਚਲਾਉਣਗੇ ਇਹ, ਬੰਦੇ ਲੱਗੇ ਹੋਏ ਨੇ ਇੱਥੇ ਹੀ ਸੌਂਦੇ ਨੇ। ਬਾਕੀ ਹੁਣ ਆਪਾਂ ਚੱਲਦੇ ਹਾਂ ਘਰੇ ਮਿੱਤਰੋ। ਉਹ ਦੇਖੋ ਲਾਈਟ ਦਾ ਪ੍ਰਬੰਧ ਕਰਿਆ ਹੋਇਆ ਇਹਨਾਂ ਨੇ, ਤੇ ਆਪਾਂ ਵੀ ਪਾਣੀ ਵਿੱਚ ਫਿਰਦੇ ਹਾਂ।
ਚਲੋ ਹੁਣ ਆਪਾਂ ਘਰੇ ਚੱਲ ਕੇ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਘਰੇ ਚੱਲ ਰਹੇ ਹਾਂ ਤੇ ਇਹ ਆਪਣੇ ਚਾਚੇ ਦਾ ਮੁੰਡਾ ਹੈਗਾ। ਰਾਤ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਬਹੁਤ ਬੋਲਿਆ ਸੀ ਕਮੇਟੀ 'ਚ ਇਹ। ਆ ਵੀ ਕੰਧ ਡਿੱਗੂਗੀ ਨਾ ਮਣੀ ਓਏ, ਟੇਢੀ ਹੋ ਰਹੀ ਆ ਜਮਾ। ਚੱਲ ਚੱਲ ਰਿਹਾ ਇਸ ਟਾਈਮ ਵਰਮਾ, ਜੇ ਸਾਰੀ ਰਾਤ ਚੱਲ ਗਿਆ ਕੁਛ ਨਾ ਕੁਛ ਫਰਕ ਪੈ ਜਾਊਗਾ ਜੇ ਮੀਂਹ ਨਾ ਪਿਆ ਪਿਆ। ਲਓ ਜੀ, ਆਪਾਂ ਆ ਗਏ ਹਾਂ ਘਰੇ, ਤੁਹਾਨੂੰ ਪਾਣੀ ਦਾ ਦਿਖਾ ਕੇ ਲਿਆਏ ਆ ਵੀ ਕੀ ਹਾਲਤ ਸੀ। ਆਹ ਦੇਖੋ ਬੱਚੇ ਕੀ ਕਰ ਰਹੇ ਨੇ, ਮੰਮੀ ਤੋਂ ਨਾ ਢਾਲੇ ਮੰਗਦੇ ਆ, ਢਾਲਿਆਂ ਨਾਲ ਖੇਡਦੇ ਆ। ਨਾ ਨਾ ਪੀਤੇ, ਢਾਲੇ ਮੰਗਦੇ ਆ, ਢਾਲਿਆਂ ਨਾਲ ਹੀ ਖੇਡੀ ਜਾਂਦੇ ਨੇ ਸਾਰਾ ਦਿਨ। ਆਹ ਮੰਗਦੇ ਨੇ ਦੁੱਕੀਆਂ ਦੁੱਕੀਆਂ ਜੀ।
ਬੀਬੀ
ਮਾਰਤੀ ਸੀ ਮੈਂ ਤਾਂ।
ਮੈਂ ਲੈ ਲਈ, ਮੈਂ ਲੈ ਲਈ, ਮੈਂ ਲੈ ਲਈ।
ਖੜ ਜਾ, ਖੜ ਜਾ, ਤੈਨੂੰ ਹੋਰ ਪਾ ਕੇ ਦੇ ਦੂ ਵੀ ਤੂੰ ਰੱਖ ਲੈਣ ਦੇ ਦੂਰ ਵੀ ਤੂੰ ਇਹਨੂੰ ਦੇ ਦੇ, ਮੈਂ ਤੈਨੂੰ
ਦੇਖੋ
ਮੈਂ ਤੈਨੂੰ ਲਾਣਾ ਸੀ, ਨਹੀਂ ਦੇ।
ਹੋਰ ਹੋਰ ਦੇ ਦੂ ਪਾ ਕੇ।
ਹੋਰ ਦੇ ਨਹੀਂ, ਮੈਨੂੰ ਦੋ ਮਿਲ ਗਏ ਪਹਿਲੀ।
ਦੇਖ ਲਓ,
ਲੈ ਫੜ, ਲੈ ਭੱਜ ਜਾ,
ਪਹਿਲਾਂ ਮੈਥੋਂ ਲੈ ਕੇ ਹਟੀ ਆ ਦਸ ਦਾ ਢਾਲਾ ਇੱਕ ਪੀਤੂ।
ਭੱਜ ਜਾ।
ਲੈ ਮਿਲ ਗਏ।
ਸਾਡੇ ਜਵਾਕ ਭਾਈ ਲੜ ਪਏ ਸੀ ਢਾਲਿਆਂ ਪਿੱਛੇ, ਖੋਹਣ ਲੱਗ ਗਏ ਮੰਮੀ ਤੋਂ। ਆਹ ਦੇਖੋ, ਇਹ ਜਦੋਂ ਇੱਕ ਚੀਜ਼ ਦੇ ਮਗਰ ਪੈ ਜਾਂਦੇ ਆ ਨਾ, ਫਿਰ ਉਸੇ ਚੀਜ਼ ਦੇ ਮਗਰ ਪੈ ਜਾਂਦੇ ਆ। ਦੇਖੋ ਢਾਲੇ ਢਾਲੇ ਇਕੱਠੇ ਕਰੀ ਜਾਂਦੀਆਂ ਨੇ। ਕੁਛ ਉਹ ਲੈ ਗਈ
ਆ ਇਹਦੇ ਨਾਲ ਬਟਾਉਣੀ ਆ ਮੈਂ, ਇਹਦੇ ਕੋਲ ਬੱਚਾ ਇੱਕ ਉਹਦਾ।
ਤੇ ਕੁਛ ਇਹ ਲੈ ਬੈਠੀ ਆ। ਦੋ ਮੈਥੋਂ ਲੈ ਗਈ, ਬਾਕੀ ਮੰਮੀ ਤੋਂ, ਬਾਕੀ ਇਹਨੇ ਗੱਲੇ ਚੋਂ ਕੱਢ ਲਿਆ ਆਪਦੇ ਚੋਂ।
ਫਿਫਟੀ ਦਿਖਾ three four five six seven eight nine ten eleven twelve thirteen fourteen fifty.
ਹੂੰ ਹੂੰ ਬਾਕੀ ਮਿੱਤਰੋ, ਇੱਕ ਆਪਾਂ ਤੁਹਾਡੇ ਨਾਲ ਗੱਲ ਹੋਰ ਕਰਨੀ ਆ। ਆਪਣੇ ਨਾ ਮਿੱਤਰ ਕੋਲੇ ਉਹਦਾ ਫੋਨ ਆਇਆ ਸੀ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਇਦਾਂ ਹੁੰਦਾ। ਉਹ ਕਹਿੰਦਾ ਪੰਜ ਸੌ ਦਾ ਨੋਟ ਆ ਮੇਰੇ ਕੋਲੇ, ਜੇ ਕਿਸੇ ਨੇ ਲੈਣਾ ਹੋਇਆ, ਕਹਿੰਦੇ ਮੀ ਮਹਿੰਗਾ ਖਰੀਦ ਲੈਂਦਾ ਹੁੰਦਾ ਕੋਈ ਨਾ ਕੋਈ। ਸੱਤ ਸੌ ਛਿਆਸੀ ਨੰਬਰ ਆ ਉਹਦੇ ਪਿੱਛੇ। ਆਪਾਂ ਨੂੰ ਇਸ ਚੀਜ਼ ਬਾਰੇ ਨੌਲੇਜ ਹੈ ਨਹੀਂ, ਜੇ ਕੋਈ ਲੈਣਾ ਚਾਹੁੰਦਾ ਉਹ ਵੀ ਦੱਸਿਓ। ਜੇ ਕਿਸੇ ਨੂੰ ਉਹਦਾ ਪਤਾ ਹੈ ਵੀ ਇੱਦਾਂ ਮਹਿੰਗਾ ਵਿਕਦਾ ਕਿ ਨਹੀਂ ਵਿਕਦਾ, ਆਪਾਂ ਨੂੰ ਉਹ ਵੀ ਕਮੈਂਟ ਕਰਕੇ ਦੱਸਿਓ ਵੀ ਕੀ ਹਿਸਾਬ ਕਿਤਾਬ ਹੁੰਦਾ ਉਹਦਾ। ਆਪਾਂ ਨੂੰ ਤਾਂ ਇਸ ਇਸ ਬਾਰੇ ਨੌਲੇਜ ਹੈ ਨਹੀਂ ਇੰਨੀ। ਅਤੇ ਬਾਕੀ ਇੱਧਰ ਦੇਖੋ, ਮੰਮੀ ਦੇ ਮਗਰ ਫੇਰ ਵਗ ਗਈਆਂ, ਕਹਿੰਦੇ ਹੋਰ ਦਿਓ ਸਾਨੂੰ ਢਾਲੇ ਲੈ।
ਮੇਰੇ ਕੋਲ ਤਾਂ ਹਲੇ ਪੰਜਾਹ ਨੇ, ਪੰਜਾਹ। ਬਹੁਤ ਸਾਰੇ।
ਆਹ ਦੇਖੋ ਦੁਕਾਨ ਦਾ ਸਮਾਨ ਆਪਣੀ ਤਾਂ ਇੱਦਾਂ ਰੋਲਦਾ ਫਿਰਦੇ ਆ, ਹੈੱਡਫੋਨ ਵਗੈਰਾ ਸਾਰਾ ਕੁਛ।
ਪੰਜਾਹ, ਪੰਜਾਹ, ਪੰਜਾਹ,
ਦੇਖੋ
ਦੋਨੇ ਖੇਡ ਲਓ ਹੁਣ।
ਪੰਜਾਹ ਦਿੱਤੇ ਨੇ ਮੈਨੂੰ।
ਇੰਨੇ।
ਉਹ ਰਿੰਗ ਲਾਈਟ ਉਹ ਬਣਾ ਰਹੇ ਨੇ। ਸਬਜ਼ੀ ਬਣਾ ਲਈ ਓਏ? ਹੈਂ, ਲੇਟ ਨਹੀਂ ਹੋ ਗਿਆ ਕੰਮ ਅੱਜ?
ਰੋਟੀ ਲੱਗਣਾ ਸੀ ਮੈਂ ਇੱਕ ਪਾਸੇ ਦੁੱਧ ਲੱਗ।
ਵੇਖਾਂ। ਲਓ ਜੀ, ਅਰਬੀ ਦੀ ਸਬਜ਼ੀ ਬਣਾਈ ਆ, ਕਿਹਨੂੰ ਕਿਹਨੂੰ ਪਸੰਦ ਹੈ ਦੱਸਿਓ ਕਮੈਂਟ ਕਰਕੇ, ਹਨਾ।
ਇਹ ਤਾਂ ਸੁੱਕੇ ਆਲੂ ਵਾਂਗੂ ਬਣਦੀ ਹੈਗੀ, ਇਹ ਤਾਂ ਸਾਰਿਆਂ ਨੂੰ ਹੀ ਵਧੀਆ ਲੱਗਦੀ ਆ।
ਸਵਾਦ ਹੁੰਦੀ ਹੈ ਨਾ।
ਜਿਵੇਂ ਸੁੱਕੇ ਆਲੂ ਬਣਾਉਣੇ ਆਪਾਂ, ਉਵੇਂ ਬਸ ਇਹ ਤੇਲ ਜਿਹੇ ਚ ਵਧੀਆ ਫਰਾਈ ਜਿਹੇ ਹੋ ਕੇ ਬਣਦੀ ਆ, ਬਹੁਤ ਸਵਾਦ ਬਣਦੀ ਆ।
ਹੂੰ ਤੋਰੀਆਂ ਤੋਰੀਆਂ ਤੇ ਕੱਦੂ ਦਾ ਤਾਂ ਰੇਟ ਹੀ ਬਾਹਲਾ ਚੱਕ ਰੱਖਿਆ ਮਿੱਤਰੋ। ਆਹ ਇੱਥੇ ਪਾਣੀ ਜਿਹਾ ਡਿੱਗਣਾ ਪਿਆ, ਚੰਗਾ ਧਿਆਨ ਜੇ ਨਾਲ।
ਸੌ ਰੁਪਏ, ਸੌ ਰੁਪਏ ਕਮਾਲ ਦੀ।
ਤੇ ਬਾਕੀ ਸੌ ਰੁਪਈਏ ਕਿਲੋ ਕਰ ਰੱਖਿਆ ਕੱਦੂ ਤੋਰੀਆਂ ਦਾ ਰੇਟ। ਬਾਕੀ ਮਿੱਤਰੋ ਕਮੈਂਟ ਕਰਦਿਆ ਕਰੋ ਸੋਹਣੇ ਸੋਹਣੇ। ਮਿਲਦੇ ਹਾਂ ਆਪਾਂ। ਲਓ ਜੀ, ਹੁਣ ਆਪਾਂ ਲੱਗਿਆ ਰੋਟੀ ਖਾਣ। ਅਰਬੀ ਦੀ ਸਬਜ਼ੀ ਆ, ਦੇਖਦੇ ਆ ਕਿਵੇਂ ਬਣੀ ਆ। ਬਾਕੀ ਹੁਣ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਆਪਣੇ ਨੂੰ, ਤੇ ਮਿਲਦੇ ਆ ਆਪਾਂ ਅਗਲੇ vlog ਦੇ ਵਿੱਚ। ਇਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਆ ਅਗਲੇ vlog ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ vlog ਦੇਖਣ ਵਾਸਤੇ। ਓਕੇ ਜੀ, ਬਾਏ।